ਪੰਜਾਬ ਸਰਕਾਰ ਨੇ ਮੁੜ ਕੈਬਨਿਟ ਮੀਟਿੰਗ ਸੱਦ ਲਈ ਹੈ। ਇਹ ਮੀਟਿੰਗ ਦੀ ਪ੍ਰਧਾਨਗੀ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ। ਇਸ ਮੀਟਿੰਗ ਵਿੱਚ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਐਲਾਨ ਹੋ ਸਕਦਾ ਹੈ। ਇਹ ਮੀਟਿੰਗ ਤਿੰਨ ਮਾਰਚ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਸੈਕਟਰ ਤਿੰਨ ਚੰਡੀਗੜ੍ਹ ਵਿਖੇ ਹੋਵੇਗੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਸੀਐਮ ਭਗਵੰਤ ਮਾਨ ਨੇ ਕੈਬਨਿਟ ਮੀਟਿੰਗ ਕੀਤੀ ਸੀ ਅਤੇ ਹੁਣ ਇੱਕ ਵਾਰ ਫੇਰ ਤਿੰਨ ਮਾਰਚ ਨੂੰ ਕੈਬਨਿਟ ਮੀਟਿੰਗ ਬੁਲਾਈ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਐਲਾਨ ਹੋ ਸਕਦਾ ਹੈ। ਪੰਜਾਬ ਵਿੱਚ ਪਿਛਲੇ ਦਿਨਾਂ ਤੋਂ ਪਏ ਮੀਂਹ ਕਾਰਨ ਠੰਡ ਨੇ ਇੱਕ ਵਾਰ ਫੇਰ ਦਸਤਕ ਦਿੱਤੀ ਹੈ। ਇਸੇ ਵਿਚਾਲੇ ਮੌਸਮ ਵਿਭਾਗ ਵੱਲੋਂ ਨਵੀਂ ਅਪਡੇਟ ਸਾਹਮਣੇ ਆਈ ਹੈ। ਦੱਸ ਦਈਏ ਕਿ ਦੋ ਮਾਰਚ ਨੂੰ ਮੌਸਮ ਸਾਫ਼ ਰਹੇਗਾ ਤੇ ਮੌਸਮ ਵਿਭਾਗ ਵੱਲੋਂ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ। ਹਾਲਾਂਕਿ ਮੌਸਮ ਵਿਭਾਗ ਅਨੁਸਾਰ ਦੋ ਮਾਰਚ ਤੋਂ ਇੱਕ ਨਵਾਂ ਪੱਛਮੀ ਗੜਬੜੀ ਸਰਗਰਮ ਹੋ ਰਹੀ ਹੈ, ਜਿਸ ਦਾ ਅਸਰ ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੇ ਇਲਾਕਿਆਂ ਤੇ ਪੈ ਸਕਦਾ ਹੈ। ਇਸ ਦਿਨ ਸੂਬੇ ਦੇ ਸਾਰੇ ਜ਼ਿਲ੍ਹਿਆਂ ਵਿੱਚ ਹਲਕੀ ਅਤੇ ਆਮ ਨਾਲੋਂ ਘੱਟ ਬਾਰਿਸ਼ ਵੀ ਹੋ ਸਕਦੀ ਹੈ। ਭਾਵੇਂ ਮਾਰਚ ਦੀ ਸ਼ੁਰੂਆਤ ਮੀਂਹ ਨਾਲ ਹੋਈ, ਪਰ ਮੌਸਮ ਵਿਭਾਗ ਨੇ ਮਾਰਚ ਦਾ ਮਹੀਨਾ ਵੀ ਗਰਮ ਰਹਿਣ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਅਨੁਸਾਰ ਮਾਰਚ ਦੇ ਪਹਿਲੇ ਹਫ਼ਤੇ ਪੰਜਾਬ ਅਤੇ ਆਸ-ਪਾਸ ਦੇ ਸੂਬਿਆਂ ਵਿੱਚ ਤਾਪਮਾਨ ਆਮ ਨਾਲੋਂ ਦੋ ਡਿਗਰੀ ਵੱਧ ਰਹਿਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਸੱਤ ਤੋਂ ਚੌਦਾਂ ਮਾਰਚ ਤੱਕ ਤਾਪਮਾਨ ਆਮ ਨਾਲੋਂ ਵੱਧ ਰਹੇਗਾ। ਆਮ ਲੋਕਾਂ ਦੀ ਸਹੂਲਤ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਦੀ ਵਚਨਬੱਧਤਾ ਤਹਿਤ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਵੱਲੋਂ ਐਨਓਸੀ ਤੋਂ ਬਿਨਾਂ ਪਲਾਂਟਾਂ ਦੀ ਰਜਿਸਟ੍ਰੇਸ਼ਨ ਦੀ ਦਿੱਤੀ ਸਹੂਲਤ ਦੀ ਆਖਰੀ ਤਰੀਕ ਨੂੰ ਵਧਾਉਂਦਿਆਂ ਹੁਣ ਇਕੱਤੀ ਅਗਸਤ ਤੱਕ ਕਰਨ ਦਾ ਫੈਸਲਾ ਕੀਤਾ ਗਿਆ ਹੈ। ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਨੇ ਇੱਥੇ ਜਾਰੀ ਬਿਆਨ ਵਿੱਚ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਲੋਕਾਂ ਦੀ ਪੁਰਜ਼ੋਰ ਮੰਗ ਨੂੰ ਮੰਨਦਿਆਂ ਆਖਰੀ ਤਰੀਕ ਛੇ ਮਹੀਨਿਆਂ ਲਈ ਵਧਾਉਣ ਦਾ ਫੈਸਲਾ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਸੂਬਾ ਸਰਕਾਰ ਵੱਲੋਂ ਲਏ ਗਏ ਫੈਸਲੇ ਤਹਿਤ ਇੱਕ ਦਸੰਬਰ ਦੋ ਹਜ਼ਾਰ ਚੌਵੀ ਤੋਂ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਐਨਓਸੀ ਤੋਂ ਬਿਨਾਂ ਪਲਾਂਟਾਂ ਦੀ ਰਜਿਸਟ੍ਰੇਸ਼ਨ ਲਈ ਸਮਾਂ ਦਿੱਤਾ ਗਿਆ ਸੀ ਅਤੇ ਹੁਣ ਇਸ ਵਿੱਚ ਵਾਧਾ ਕਰਦਿਆਂ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਤੱਕ ਇਸ ਸਹੂਲਤ ਦਾ ਫਾਇਦਾ ਲਿਆ ਜਾ ਸਕਦਾ ਹੈ। ਮੁੰਡੀਆਂ ਨੇ ਦੱਸਿਆ ਕਿ Punjab Apartment and Property Regulation ਸੋਧ ਐਕਟ ਦੋ ਹਜ਼ਾਰ ਚੌਵੀ ਰਾਹੀਂ ਲੈਂਡ ਦੀ ਰਜਿਸਟਰੀ ਲਈ ਐਨਓਸੀ ਦੀ ਸ਼ਰਤ ਨੂੰ ਖਤਮ ਕੀਤਾ ਗਿਆ ਸੀ। ਇਸ ਸੋਧ ਦਾ ਉਦੇਸ਼ ਛੋਟੇ ਪਲਾਂਟ ਧਾਰਕਾਂ ਨੂੰ ਰਾਹਤ ਦੇਣ ਦੇ ਨਾਲ-ਨਾਲ ਗੈਰ ਕਾਨੂੰਨੀ ਕਲੋਨੀਆਂ ਤੇ ਸਖਤ ਕੰਟਰੋਲ ਨੂੰ ਯਕੀਨੀ ਬਣਾਉਣਾ ਹੈ। ਉਹਨਾਂ ਕਿਹਾ ਕਿ ਇਹ ਆਮ ਲੋਕਾਂ ਲਈ ਵੱਡੀ ਰਾਹਤ ਹੈ, ਕਿਉਂਕਿ ਇਸ ਦਾ ਉਦੇਸ਼ ਆਮ ਲੋਕਾਂ ਨੂੰ ਆਪਣੇ ਪਲਾਂਟਾਂ ਦੀ ਰਜਿਸਟ੍ਰੇਸ਼ਨ ਵਿੱਚ ਪੇਸ਼ ਆ ਰਹੀਆਂ ਸਮੱਸਿਆਵਾਂ ਨੂੰ ਦੂਰ ਕਰਨਾ ਹੈ ਅਤੇ ਅਣਅਧਿਕਾਰਤ ਕਲੋਨੀਆਂ ਦੇ ਵਿਕਾਸ ਤੇ ਰੋਕ ਲਗਾਉਣੀ ਹੈ। ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਨੇ ਅੱਗੇ ਕਿਹਾ ਕਿ ਇਸ ਇਤਿਹਾਸਕ ਫੈਸਲੇ ਦਾ ਉਦੇਸ਼ ਆਮ ਆਦਮੀ ਦੀ ਭਲਾਈ ਨੂੰ ਯਕੀਨੀ ਬਣਾਉਣਾ ਹੈ। ਕੋਈ ਵੀ ਵਿਅਕਤੀ ਜਿਸ ਨੇ ਅਣਅਧਿਕਾਰਤ ਕਲੋਨੀ ਵਿੱਚ ਸਥਿਤ ਪੰਜ ਸੌ ਵਰਗ ਗਜ਼ ਤੱਕ ਦੇ ਖੇਤਰ ਲਈ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ power of attorney, stamp paper ਤੇ ਵੇਚਣ ਦਾ ਸਮਝੌਤਾ ਹੈ, ਨੂੰ ਜ਼ਮੀਨ ਦੀ ਰਜਿਸਟਰੀ ਲਈ ਇਤਰਾਜ਼ਹੀਨਤਾ ਸਰਟੀਫਿਕੇਟ ਦੀ ਲੋੜ ਨਹੀਂ ਹੋਵੇਗੀ। ਪੰਜਾਬ ਵਿੱਚ ਨਸ਼ਾ ਤਸਕਰਾਂ ਦੇ ਸ਼ਿਕੰਜਾ ਕੱਸਣ ਦੀਆਂ ਕੋਸ਼ਿਸ਼ਾਂ ਜਾਰੀ ਹਨ। ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਵਿਰੁੱਧ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ। ਸ਼ੁੱਕਰਵਾਰ ਨੂੰ ਸੀਐਮ ਭਗਵੰਤ ਮਾਨ ਦੀ ਅਗਵਾਈ ਹੇਠ ਨਸ਼ਿਆਂ ਵਿਰੁੱਧ ਇੱਕ ਵਿਆਪਕ ਮੁਹਿੰਮ ਸ਼ੁਰੂ ਕਰਨ ਲਈ ਇੱਕ ਉੱਚ ਪੱਧਰੀ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਨਸ਼ਾ ਤਸਕਰਾਂ ਨਾਲ ਨਜਿੱਠਣ ਲਈ ਇੱਕ ਬਹੁ ਪੱਧਰੀ ਰਣਨੀਤੀ ਨੂੰ ਅੰਤਿਮ ਰੂਪ ਦੇਣ ਤੇ ਚਰਚਾ ਕੀਤੀ ਗਈ। ਪੰਜਾਬ ਸਰਕਾਰ ਦੇ ਮੰਤਰੀਆਂ ਨੇ ਵੀ ਮੀਟਿੰਗ ਵਿੱਚ ਹਿੱਸਾ ਲਿਆ।
ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਇਹ ਮੁਹਿੰਮ ਚਾਲੂ ਕੀਤੀ ਹੈ ਨਸ਼ੇ ਤਸਕਰਾਂ ਨੂੰ ਭਜਾਉਣ ਦੀ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਪਿਛਲੇ ਲੰਬੇ ਟਾਈਮ ਤੋਂ ਨਸ਼ਾ ਕਿਸ ਤਰੀਕੇ ਦੇ ਨਾਲ ਵੱਧ ਰਿਹਾ ਹੈ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਕਿਹੜੀਆਂ ਸਰਕਾਰਾਂ ਸੀਗੀਆਂ। ਅਕਾਲੀ ਸਰਕਾਰ ਦੇ ਵਿੱਚ ਚਿੱਟਾ ਕਿਸ ਤਰੀਕੇ ਦੇ ਨਾਲ ਅੱਗੇ ਆਇਆ ਹੈ। ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟਾ ਨਾਮ ਦਾ ਨਸ਼ਾ ਸੁਣਨ ਨੂੰ ਨਹੀਂ ਮਿਲਦਾ ਸੀਗਾ। ਮੈਂ ਇੱਕ ਬਾਰਡਰ ਸ਼ਹਿਰ ਨੂੰ, ਅੰਮ੍ਰਿਤਸਰ ਨੂੰ ਬਿਲੋਂਗ ਕਰਦੀ ਹਾਂ ਔਰ ਪਿੱਛੇ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਐਜ਼ ਅ ਸੋਸ਼ਲ ਐਕਟਿਵਿਜ਼ਮ ਦੇ ਤੌਰ ਦੇ ਉੱਤੇ ਮੈਂ ਕਮੇਟੀਆਂ ਵੀ ਬਣਾਈਆਂ ਸੀਗੀਆਂ ਤੇ ਅਸੀਂ ਉੱਥੇ ਜਾ ਕੇ ਦੇਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਨਸ਼ਾ ਤਸਕਰ ਨੇ ਸਾਡੀਆਂ ਮਾਵਾਂ ਦੇ ਪੁੱਤਾਂ ਨੂੰ ਸਾਡੇ ਤੋਂ ਖੋਹ ਲੈਂਦੇ ਨੇ, ਸਾਡੀਆਂ ਭੈਣਾਂ ਦੇ ਭਰਾ ਉਹਨਾਂ ਨੂੰ ਖੋਹ ਲੈਂਦੇ ਨੇ, ਸਾਡੀਆਂ ਭੈਣਾਂ ਦੇ ਹਸਬੈਂਡ ਉਹਨਾਂ ਨੂੰ ਖੋਹ ਲੈਂਦੇ ਨੇ। ਸੋ ਇਸ ਕਰਕੇ ਜਿਹੜੀ ਸਾਨੂੰ ਇਹ ਗਰਾਊਂਡ ਪੱਧਰ ਦੇ ਉੱਤੇ ਇਹ ਮੁਹਿੰਮ ਚਲਾਉਣ ਦੀ ਬਹੁਤ ਲੋੜ ਸੀਗੀ, ਕਿਉਂਕਿ ਬਹੁਤ ਸਾਰੀਆਂ ਗਵਰਨਮੈਂਟਸ ਨੇ ਅੱਜ ਤੱਕ ਵਾਅਦੇ ਕੀਤੇ ਨੇ, ਬਟ ਕਿਸੇ ਨੇ ਵੀ ਅੱਜ ਤੱਕ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਰਨਮੈਂਟ ਦੇ ਵਿੱਚ ਅੱਜ ਹੋ ਰਿਹਾ ਹੈ, ਇਹ ਕਦੀ ਕਿਸੇ ਗਵਰਨਮੈਂਟ ਨੇ ਨਹੀਂ ਕੀਤਾ। ਨਸ਼ੇ ਨਸ਼ਿਆਂ ਵਾਸਤੇ ਕਦੀ ਇਸ ਤਰੀਕੇ ਦੇ ਨਾਲ ਮੁਹਿੰਮ ਨਹੀਂ ਚਲਾਈ ਜਿਸ ਤਰੀਕੇ ਦੇ ਨਾਲ ਅੱਜ ਅਸੀਂ ਇਹ ਗਰਾਊਂਡ ਪੱਧਰ ਦੇ ਉੱਤੇ ਇਹ ਨਸ਼ਾ ਮੁਹਿੰਮ ਜਿਹੜੀ ਹੈ ਉਹ ਸਟਾਰਟ ਕਰ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣਾ ਚਾਹੂੰਗੀ, ਆਪ ਗਵਰਨਮੈਂਟ ਦੇ ਵਿੱਚ ਦਸ ਟਾਈਮ ਜ਼ਿਆਦਾ ਜਿਹੜਾ ਹੈ ਉਹ ਹੀਰੋਇਨ ਜਿਹੜੀ ਹੈ, ਜਿਹੜੀ ਸਭ ਤੋਂ ਜ਼ਿਆਦਾ ਖਤਰਨਾਕ ਨਸ਼ਾ ਹੈ, ਉਹ ਫੜਿਆ ਗਿਆ ਹੈ ਇਹ ਪਿਛਲੇ ਤਿੰਨ ਸਾਲ ਦੀ ਕਾਰਗੁਜ਼ਾਰੀ ਦੇ ਵਿੱਚ। ਉਸ ਤੋਂ ਬਾਅਦ ਆਪ ਗਵਰਨਮੈਂਟ ਦੇ ਅੰਦਰ ਪਚਾਸੀ ਪਰਸੈਂਟ ਜਿਹੜਾ ਹੈ ਕਨਵਿਕਸ਼ਨ ਰੇਟ ਜਿਹੜਾ ਆ ਉਹ ਬਾਕੀ ਐਜ਼ ਕੰਪੈਰੀਟਿਵਲੀ ਵਧਿਆ ਆ। ਗਵਰਨਮੈਂਟ ਜਿਹੜੀ ਸੀਗੀ ਕਾਂਗਰਸ ਦੀ, ਉਹਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਣਾਹਠ ਪਰਸੈਂਟ ਸੀਗਾ। ਸੋ ਜ਼ਿਆਦੀਆਂ ਐਫ ਆਈ ਆਰਸ ਹੋਈਆਂ ਨੇ। ਐਫ ਆਈ ਆਰ ਹੋਣ ਦੇ ਨਾਲ ਨਾਲ ਇਹ ਪਹਿਲੀ ਗਵਰਨਮੈਂਟ ਹੈ ਜਿਨ੍ਹਾਂ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਵੀ ਸੀਜ਼ ਕੀਤਾ ਹੈ। ਸੋ ਆਪ ਗਵਰਨਮੈਂਟ ਨੇ ਅੱਠ ਸੌ ਪਲੱਸ ਕ੍ਰਿਮੀਨਲਸ ਨੂੰ ਅਰੈਸਟ ਕੀਤਾ, ਉਹਦੇ ਨਾਲ ਪੰਜ ਸੌ ਕਰੋੜ ਵਰਥ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਨਸ਼ਾ ਤਸਕਰਾਂ ਦੀ, ਉਹਨਾਂ ਦੀ ਉਹ ਸੀਜ਼ ਕੀਤੀ ਹੈ। ਸੋ ਨਾਲ ਹੀ ਮੈਂ ਜਿਹੜੀ ਸਭ ਤੋਂ ਵਧੀਆ ਜਿਹੜੀ ਇਹਨਾਂ ਨੇ ਮੁਹਿੰਮ ਚਾਲੂ ਕੀਤੀ ਹੈ, ਡਿਮੋਲਿਸ਼ ਕੀਤੀਆਂ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਕਿ ਸਾਡੇ ਸਾਡੇ ਬੱਚਿਆਂ ਨੂੰ ਮਾਰ ਕੇ, ਉਹਨਾਂ ਨੂੰ ਨਸ਼ੇ ਦੇ ਇੱਕ ਨਸ਼ੇ ਦੇ ਵਿੱਚ ਲਾ ਕੇ ਜਿਹੜੇ ਉਹਨਾਂ ਨੇ ਪੈਸੇ ਕਮਾਏ ਸੀਗੇ, ਉਸ ਪ੍ਰਾਪਰਟੀਆਂ ਨੂੰ ਡਿਮੋਲਿਸ਼ ਕਰਨ ਦੀ ਜਿਹੜੀ ਮੁਹਿੰਮ ਹੈ ਉਹ ਬਹੁਤ ਵਧੀਆ ਪੰਜਾਬ ਗਵਰਨਮੈਂਟ ਨੇ ਜਿਹੜੀ ਹੈ ਸਟਾਰਟ ਕੀਤੀ ਹੈ। ਸੋ ਸਾਡੇ ਬਹੁਤ ਸਾਰੇ ਬਾਹਰੋਂ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਵਾਪਸ ਆ ਰਹੀ ਹੈ ਔਰ ਬਹੁਤ ਸਾਰਾ ਰੋਜ਼ਗਾਰ ਕ੍ਰੀਏਟ ਕਰ ਰਹੀ ਹੈ। ਸੋ ਅਸੀਂ ਸਾਰੇ ਜਾਣੇ ਮਿਲ ਕੇ ਇਹ ਮੁਹਿੰਮ ਦਾ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ, ਸਾਡੇ ਯੂਥ ਨੂੰ ਸਾਥ ਦੇਣਾ ਚਾਹੀਦਾ ਹੈ।
ਚੰਡੀਗੜ੍ਹ ਵਿੱਚ ਮੀਟਿੰਗ ਤੋਂ ਬਾਅਦ ਬੋਲੇ ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਜਨਤਾ ਦੇ ਮੁੱਦਿਆਂ ਨੂੰ ਲੈ ਕੇ ਭ੍ਰਿਸ਼ਟ ਸਰਕਾਰ ਨੂੰ ਉਖਾੜਨ ਲਈ ਕੰਮ ਕੀਤਾ ਜਾਵੇਗਾ। ਕੋਟਾ ਸੂਚੀ 'ਚ ਹੁੰਦੀਆਂ ਗੜਬੜੀਆਂ ਤੇ ਨਜ਼ਰ ਰੱਖੀ ਜਾਵੇਗੀ। ਪਾਰਟੀ ਨੂੰ ਹੇਠਾਂ ਤੋਂ ਉੱਪਰ ਤੱਕ ਸੰਗਠਿਤ ਕੀਤਾ ਜਾਵੇਗਾ। ਦੱਸ ਦਈਏ ਕਿ ਇਸ ਮੀਟਿੰਗ ਵਿੱਚ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਜ਼ਿਲ੍ਹਾ ਪ੍ਰਧਾਨ ਮੌਜੂਦ ਸਨ।
गुटबाजी के बारे में कोई चर्चा नहीं हुई। सारे कांग्रेस के पदाधिकारी एक स्वर में ये बात सब ने कही है, हमको पूरे लीडरशिप को एक साथ मिलकर जनता के मुद्दों को लेकर ये जो भ्रष्ट सरकार है, निकम्मी सरकार है, उसको उखाड़ फेंकने के लिए हम सब काम करना है।
बघेल साहब, आगामी जो है आपका क्या कार्यक्रम प्रोग्राम रहेगा पंजाब में? जैसे भी है, दो साल बाद तो चुनाव भी है, उसमें हाँ, कौन सा उसमें आपकी रहेगी?
बिल्कुल सही आपने कहा। देखिए, स्टेट में जो प्रॉब्लम है उसके बारे में आप सबको जानकारी है और इस मामले में मैंने अभी पहले ही प्रारंभिक उद्बोधन में आप सबसे कहा कि नेक्स्ट जो दौरा होगा प्रधान साहब तय करेंगे, हमारे दोनों लीडर यहाँ बैठे हुए हैं, एल ओ पी साहब। तो जब भी दूसरे दौरे में जब मीटिंग में आऊँगा तो वो सारे एजेंडों पे हम लोग चर्चा करेंगे, डिस्कशन करेंगे, दिन भर बैठेंगे, पूरे स्टेट लीडरशिप और सारे फ्रंटल ऑर्गेनाइजेशन अलग अलग उनके समय देंगे और बैठ के चर्चा करके एक तय करेंगे कि किस बिंदु को हमको पहले लेके जाना है, किन किन बिंदुओं को लेकर हम जनता के बीच में जाना है और संगठन कैसे मजबूत करना है। इस पे हम लोग बहुत विस्तार से चर्चा करेंगे अगली बैठक।
सर, लुधियाना का चुनाव जो है वो भी चलो तो नहीं आ सकता, लेकिन आम आदमी पार्टी ने अपना उम्मीदवार घोषित कर दिया है। आगे चुनाव वही है, देखा जाए ना उस पर लेके, क्योंकि आशु जी भी उसमें पहले चुनाव लड़ते थे, लेकिन अब कब तक अपना उम्मीदवार वो तो घोषित कर चुके हैं।
देखिए, वो चुनाव भी हमारे लिए महत्वपूर्ण है और इस मामले में बहुत जल्दी आ, स्टेट लीडरशिप आ, नाम नामों को तय करके जो केंद्रीय नेतृत्व है उसके पास ले जाएंगे।
कांग्रेस पार्टी का क्या उसमें?
लेकिन अभी आ, जो वहाँ कैंडिडेट डिक्लेयर किए हैं उसमें जो चर्चाएं हो रही है, क्योंकि आम आदमी पार्टी और उसके नेता केजरीवाल जी विधानसभा चुनाव हार गए हैं, तो किस प्रकार से उसको अपर हाउस में भेजा जाए उसके जुगाड़ वो लगा रहे हैं। और इस कारण से राज्यसभा के जो सदस्य ऑलरेडी है उसको कैंडिडेट डिक्लेयर किया है। तो इसका अर्थ ये है कि केजरीवाल के बाद भी उसके नेता नहीं मान रहे हैं, नहीं तो उसको डिक्लेयर करने की क्या ज़रूरत थी? उसको बोलते कि इस्तीफा दे, और अपने नेता के लिए इस्तीफा भी नहीं दे रहे हैं। इसका मतलब आम आदमी पार्टी में अंदर खाने में सब कुछ ठीक नहीं है।
भूपेश जी, आज आपने देखा होगा पूरे पिछले दो दिन से पंजाब सरकार की तरफ से वॉर ऑन ड्रग्स जो है वो कैंपेन लॉन्च।
किया गया है और यह कहा कि तीन महीने में जो है पूरी जो ड्रग्स है का सफाया हो जाएगा पंजाब से, और कांग्रेस सरकार के ऊपर भी बोला था कि कांग्रेस सरकारों ने कुछ नहीं किया और अब वो करके दिखा।
बनने वक्त कहा था एक महीने में कर दो।
तीन साल तक के क्या करते रहे? भगवान भगवंत मान जी मस्त थे क्या जो अब याद आ रही है? तीन साल तक के आप क्या करते रहे? आपकी सरकार में ड्रग माफिया फूलता फलता रहा, तब आप कुछ नहीं कर पाए। और आपके पास कौन सी जादू छड़ी हो गई जो तीन महीने में आप ख़त्म कर देंगे? आपके पास कार्य योजना क्या है जो आप ख़त्म करेंगे? कि बॉर्डर में तो आपकी पुलिस जा नहीं पाएगी, वो किसके अधीन है? यदि बॉर्डर से आ रहा है और यदि सड़क मार्ग से यहाँ से आ रहे हैं तो राज्य सरकार तीन साल तक करती क्या रही? सवाल तो इस बात का है। तो अब उनको ध्यान आया कि दिल्ली बुरी तरह हार गए हैं, अब यहाँ वहाँ से जब बत्ती पड़ी, अब तो सुन सुन रहा हूँ कि वहाँ के जो भी मंत्री लोग अब खाली हो गए हैं, वो अघोषित रूप से यहाँ सब विभाग संभालने का काम कर रहे हैं। ठीक है जी।
भूपेश जी, कांग्रेस के तीन सीनियर लीडर, वड़िंग साहब हैं, चन्नी जी हैं, रंधावा साहब हैं, तीनों दिल्ली में सांसद चुन के जा चुके हैं। तो दो हज़ार सत्ताईस में क्या फिर से एमएलए का लेकर रास्ता खोला जाएगा या नहीं?
जी जी।
तीन कांग्रेस के सांसद दोबारा एमएलए में उतारे जाएंगे या नहीं?
कह रहे भी तीन बड़े नेता मेंबर ऑफ पार्लियामेंट चुन के गए हैं, ये दोबारा से आने वाले दिनों में दो हज़ार सत्ताईस में एमएलए का चुनाव लड़ेंगे कि नहीं लड़ेंगे?
हाँ, मतलब झगड़ा लड़ाने का काम पूरा कर रहे हो आप। अरे सांसद है भाई, टेंशन देने का काम क्यों कर रहे हो? अभी तो सांसद हैं।
ਸਰ ਜੀ, ਇੱਕ ਛੋਟਾ ਭਰਾ ਆਇਆ, ਇੱਕ ਵੱਡਾ ਭਰਾ।
हैं? रहने अभी ये देखिए, ये आ, मतलब काल्पनिक प्रश्न है और उसका कोई उत्तर नहीं होता।
वड़िंग साहब ने बहुत ध्यान से सुन लिया ना सवाल, मैं इसलिए पूछ रहा हूँ।
नहीं, वो मुझे समझाने के लिए कर रहे थे।
बड़ी चर्चाएं चल रही हैं कि पंजाब का प्रधान बदला जाएगा, कुछ ऐसा है चर्चा में है, कब तक बदला जाएगा, यही रहेंगे, नए आएंगे?
देखिए, बहुत बहुत धन्यवाद इस सवाल के लिए आपको। देखिए, प्रधान किसको बनाना है, कि किसको एमएलए की टिकट देना है, किसको एमपी की टिकट देना है, किसको क्या पदाधिकारी बनाना है, ये सब अधिकार हाई कमान के पास सुरक्षित है।